ਜੈ ਭੀਮ ਦੋਸਤੋ, ਮੈਂ ਇੰਜੀਨੀਅਰ Hardip Singh Chumber, ਸਮਾਨਤਾ ਅਤੇ ਨਿਆਂ Patiala YouTube channel ਤੋਂ ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਕੁਝ ਨਵੀਂ ਜਾਣਕਾਰੀ ਸਾਂਝੀ ਕਰ ਰਿਹਾ ਹਾਂ। ਵਿਸ਼ਾ ਹੈ, ਕਿਸਮਤ ਤੇ ਭਰੋਸਾ ਨਾ ਕਰੋ, ਜੋ ਤੁਸੀਂ ਕਰਨਾ ਚਾਹੁੰਦੇ ਹੋ ਆਪਣੇ ਹੱਥਾਂ ਨਾਲ ਕਰੋ। 18 ਫਰਵਰੀ 1933 ਦਿਨ ਸ਼ਨੀਵਾਰ ਨੂੰ ਬਾਬਾ ਸਾਹਿਬ ਡਾ. ਅੰਬੇਡਕਰ ਦੀ ਪ੍ਰਧਾਨਗੀ ਹੇਠ ਥਾਣੇ ਜ਼ਿਲ੍ਹੇ ਦੀ ਸਭਾ ਹੋਈ। ਬਾਬਾ ਸਾਹਿਬ ਡਾ. ਅੰਬੇਡਕਰ 8 ਵਜੇ ਮੁੰਬਈ ਤੋਂ ਕਾਰ ਰਾਹੀਂ ਕਸਾਰਾ ਪਹੁੰਚੇ। ਸ਼੍ਰੀ ਸ਼ਿਵਤਾਰਕਰ, ਦਿਵਾਕਰ ਪਗਾਰੇ ਅਤੇ ਗਣਪਤ ਬੁੱਢਾ ਜਾਦਵ ਉਰਫ ਮਾਧਵਾ ਉਸ ਦੇ ਨਾਲ ਆਏ। ਕਸਾਰਾ ਵਿੱਚ ਬਾਬਾ ਸਾਹਿਬ ਦਾ ਸਵਾਗਤ ਕਰਨ ਲਈ ਵਲੰਟੀਅਰ ਅਤੇ ਆਲੇ ਦੁਆਲੇ ਦੇ ਪਿੰਡਾਂ ਤੋਂ ਰਾਓ ਗਾਇਕਵਾੜ, ਕੇ. ਬੀ. ਜਾਦਵ ਉਹਨਾਂ ਦੇ ਸਵਾਗਤ ਲਈ ਸਮਤਾ ਸੈਨਿਕ ਦਲ ਦੇ ਨੁਮਾਇੰਦੇ ਨਾਸਿਕ ਤੋਂ ਲਿੰਬਾਜੀਰਾਓ ਭਲੇਰਾਓ ਅਤੇ ਰੋਕੜੇ ਹਾਜ਼ਰ ਸਨ। 18 ਫਰਵਰੀ 1933 ਦਿਨ ਸ਼ਨੀਵਾਰ ਨੂੰ ਬਾਬਾ ਸਾਹਿਬ ਡਾ. ਅੰਬੇਡਕਰ ਦੀ ਪ੍ਰਧਾਨਗੀ ਹੇਠ ਥਾਣੇ ਜ਼ਿਲ੍ਹੇ ਦੀ ਸਭਾ ਹੋਈ। ਬਾਬਾ ਸਾਹਿਬ ਡਾ. ਅੰਬੇਡਕਰ 8 ਵਜੇ ਮੁੰਬਈ ਤੋਂ ਕਾਰ ਰਾਹੀਂ ਕਸਾਰਾ ਪਹੁੰਚੇ। ਸ਼੍ਰੀ ਸ਼ਿਵਤਾਰਕਰ, ਦਿਵਾਕਰ ਪਗਾਰੇ ਅਤੇ ਗਣਪਤ ਬੁੱਢਾ ਜਾਦਵ ਉਰਫ ਮਾਧਵਾ ਉਸ ਦੇ ਨਾਲ ਆਏ। ਕਸਾਰਾ ਵਿੱਚ ਬਾਬਾ ਸਾਹਿਬ ਦਾ ਸਵਾਗਤ ਕਰਨ ਲਈ ਵਲੰਟੀਅਰ ਅਤੇ ਆਲੇ ਦੁਆਲੇ ਦੇ ਪਿੰਡਾਂ ਤੋਂ ਰਾਓ ਗਾਇਕਵਾੜ, ਕੇ. ਬੀ. ਜਾਦਵ ਉਹਨਾਂ ਦੇ ਸਵਾਗਤ ਲਈ ਸਮਤਾ ਸੈਨਿਕ ਦਲ ਦੇ ਨੁਮਾਇੰਦੇ ਨਾਸਿਕ ਤੋਂ ਲਿੰਬਾਜੀਰਾਓ ਭਲੇਰਾਓ ਅਤੇ ਰੋਕੜੇ ਹਾਜ਼ਰ ਸਨ। ਸ਼ੋਭਾ ਯਾਤਰਾ ਜਦੋਂ ਮੰਡਪ ਵਿੱਚ ਪਹੁੰਚੀ ਤਾਂ ਸਭਾ ਦਾ ਕੰਮ ਸ਼ੁਰੂ ਹੋ ਗਿਆ। ਸ਼ੁਰੂ ਵਿੱਚ ਸਭਾ ਦੇ ਪ੍ਰਧਾਨ ਸ਼ੰਕਰਨਾਥ ਵਾਰਸ਼ ਨੇ ਹਾਜ਼ਰੀਨ ਦਾ ਸਵਾਗਤ ਕੀਤਾ ਅਤੇ ਪ੍ਰਸਤਾਵ ਦਿੱਤਾ ਅਤੇ ਡਾ. ਅੰਬੇਡਕਰ ਨੂੰ ਪ੍ਰਧਾਨ ਦਾ ਅਹੁਦਾ ਸੰਭਾਲਣ ਦੀ ਬੇਨਤੀ ਕੀਤੀ ਜਾਵੇ। ਰੋਕੜੇ ਦੇ ਸਮਰਥਨ ਤੋਂ ਬਾਅਦ ਡਾ. ਅੰਬੇਡਕਰ ਨੇ ਤਾੜੀਆਂ ਦੀ ਗੂੰਜ ਵਿੱਚ ਪ੍ਰਧਾਨ ਦਾ ਅਹੁਦਾ ਸੰਭਾਲ ਲਿਆ। ਡਾ. ਅੰਬੇਡਕਰ ਨੇ ਆਪਣੇ ਭਾਸ਼ਣ ਵਿੱਚ ਕਿਹਾ, ਇਸ ਤੋਂ ਪਹਿਲਾਂ ਮੈਂ ਕਦੇ ਵੀ ਥਾਣੇ ਜ਼ਿਲ੍ਹੇ ਵਿੱਚ ਨਹੀਂ ਆ ਸਕਿਆ ਸੀ। ਇਸ ਕਰਕੇ ਤੁਹਾਡੇ ਨਾਲ ਮੇਰੀ ਜਾਣ ਪਛਾਣ ਨਹੀਂ ਵਧੀ। ਮੈਂ ਮਹੰਤ ਸ਼ੰਕਰਦਾਸ ਬੂਵਾ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਥਾਣੇ ਜ਼ਿਲ੍ਹੇ ਦੇ ਸਾਰੇ ਨੁਮਾਇੰਦਿਆਂ ਨੂੰ ਮਿਲਣ ਦਾ ਮੌਕਾ ਦਿੱਤਾ ਹੈ। ਮੈਂ ਬਹੁਤ ਹੀ ਸੰਖੇਪ ਅਤੇ ਜਾਣਕਾਰੀ ਭਰਪੂਰ ਗੱਲ ਕਰਨ ਜਾ ਰਿਹਾ ਹਾਂ। ਮੈਂ ਉਮੀਦ ਕਰਦਾ ਹਾਂ ਤੁਸੀਂ ਧਿਆਨ ਨਾਲ ਸੁਣੋਗੇ। ਜੇਕਰ ਤੁਸੀਂ ਸੋਚੋਗੇ ਤਾਂ ਤੁਹਾਡੇ ਦਿਮਾਗ ਵਿੱਚ ਕੁਝ ਹੋਰ ਆਵੇਗਾ ਕਿ ਅੱਜ ਤੁਸੀਂ ਕੁਝ ਕਮਾਇਆ ਹੈ। ਪਿਛਲੇ 8-10 ਦਿਨਾਂ ਤੋਂ ਮਹਾਤਮਾ ਗਾਂਧੀ ਅਤੇ ਹੋਰ ਸਨਾਤਨੀਆਂ ਨਾਲ ਛੂਤਾਤ ਦੇ ਖਾਤਮੇ ਲਈ ਗੱਲਬਾਤ ਚੱਲ ਰਹੀ ਹੈ। ਉਹਨਾਂ ਨੇ ਮੰਦਰ ਖੋਲ੍ਹ ਕੇ ਛੂਤਾਤ ਦੇ ਖਾਤਮੇ ਲਈ ਪ੍ਰੋਗਰਾਮ ਸ਼ੁਰੂ ਕੀਤੇ ਹਨ। ਮੈਂ ਮੰਦਰ ਪ੍ਰਵੇਸ਼ ਸੰਬੰਧੀ ਇੱਕ ਪਰਚਾ ਪ੍ਰਕਾਸ਼ਿਤ ਕੀਤਾ ਹੈ। ਮੈਂ ਇਸ ਵਿੱਚ ਸਾਫ਼ ਲਿਖਿਆ ਹੈ ਕਿ ਛੂਤਾਤ ਨੂੰ ਖਤਮ ਕਰਨ ਲਈ ਮੰਦਰ ਵਿੱਚ ਦਾਖਲ ਹੋਣਾ ਜ਼ਰੂਰੀ ਨਹੀਂ ਹੈ। ਅਛੂਤ ਲੋਕਾਂ ਨੂੰ ਮੰਦਰ ਜਾਣ ਦੀ ਇਜਾਜ਼ਤ ਦੇ ਦਿੱਤੀ ਜਾਵੇ। ਅਸੀਂ ਹਿੰਦੂ ਧਰਮ ਵਿੱਚ ਬਰਾਬਰੀ ਚਾਹੁੰਦੇ ਹਾਂ। ਚਤੁਰਵਰਣ ਦੀ ਪ੍ਰਥਾ ਖਤਮ ਹੋਣੀ ਚਾਹੀਦੀ ਹੈ, ਤਦ ਹੀ ਅਸੀਂ ਵਿਸ਼ਵਾਸ ਕਰਾਂਗੇ ਕਿ ਹਿੰਦੂ ਧਰਮ ਸਾਨੂੰ ਸਵੀਕਾਰ ਕਰ ਰਿਹਾ ਹੈ। ਮਹਾਤਮਾ ਗਾਂਧੀ ਅਤੇ ਮੇਰੇ ਵਿੱਚ ਇਹੋ ਫਰਕ ਹੈ। ਸਨਾਤਨੀ ਲੋਕ ਚਤੁਰਵਰਣ ਵਿਵਸਥਾ ਨੂੰ ਹਟਾਉਣ ਲਈ ਤਿਆਰ ਨਹੀਂ ਹਨ, ਮੰਦਰ ਖੋਲ੍ਹਣ ਲਈ ਤਿਆਰ ਨਹੀਂ ਹੈ। ਇਸ ਦੇ ਨਾਲ ਇੱਕ ਹੋਰ ਗੱਲ ਵੀ ਜੁੜੀ ਹੋਈ ਹੈ ਕਿ ਹੁਣ ਉਹਨਾਂ ਨੂੰ ਉਹਨਾਂ ਲੋਕਾਂ ਨਾਲ ਬਰਾਬਰੀ ਤੇ ਰਹਿਣਾ ਪਵੇਗਾ ਜਿਨ੍ਹਾਂ ਦੇ ਪਰਛਾਵੇਂ 'ਚੋਂ ਵੀ ਉਹ ਦੂਰ ਜਾਣਾ ਚਾਹੁੰਦੇ ਹਨ ਅਤੇ ਉਹਨਾਂ ਦਾ ਰਾਜ ਸਵੀਕਾਰ ਕਰਨਾ ਹੋਵੇਗਾ।
ਉਹਨਾਂ ਦੀ ਤਰੱਕੀ ਹੁਣੇ-ਹੁਣੇ ਸ਼ੁਰੂ ਹੋਈ ਹੈ। ਹਾਲ ਹੀ ਵਿੱਚ ਸਾਡੇ ਹਾਲਾਤ ਸੁਧਰਨ ਲੱਗੇ ਹਨ। ਪਹਿਲਾਂ ਅਛੂਤ ਲੋਕ ਪੁਲਿਸ ਵਿੱਚ ਨਹੀਂ ਹੁੰਦੇ ਸਨ, ਪਰ ਅੱਜ ਅਛੂਤ ਲੋਕ ਪੁਲਿਸ ਵਿੱਚ ਕੰਮ ਕਰ ਰਹੇ ਹਨ। 10ਵੀਂ ਪਾਸ ਅਛੂਤਾਂ ਦੇ ਬੱਚੇ ਪੁਲਿਸ ਦੀ ਸਿਖਲਾਈ ਲੈ ਰਹੇ ਹਨ। ਹੋਰ ਛੂਹਣ ਵਾਲੇ ਲੋਕ ਉਹਨਾਂ ਦੇ ਅਧੀਨ ਕੰਮ ਕਰਨਗੇ। ਇਸ ਦੇ ਲਈ ਆਪਸ ਵਿੱਚ ਵੱਧ ਤੋਂ ਵੱਧ ਅਫਸਰ ਤਿਆਰ ਕਰਨ ਦੀ ਲੋੜ ਹੈ। ਸਮੁੱਚੇ ਸਮਾਜ ਦੀ ਸਥਿਤੀ ਵਿੱਚ ਸੁਧਾਰ ਹੋਣਾ ਚਾਹੀਦਾ ਹੈ। ਸਾਡੇ ਸਾਰਿਆਂ ਨਾਲ ਬੇਇਨਸਾਫ਼ੀ ਨਹੀਂ ਕੀਤੀ ਜਾਵੇਗੀ। ਅੱਜ ਸਾਡੇ ਵਿੱਚੋਂ ਕੁਝ ਡਿਪਟੀ ਕੁਲੈਕਟਰ, ਤਹਿਸੀਲਦਾਰ ਅਤੇ ਕੁਝ ਪੁਲਿਸ ਇੰਸਪੈਕਟਰ ਦੇ ਰੂਪ ਵਿੱਚ ਦਿਖਾਈ ਦਿੰਦੇ ਹਨ, ਪਰ ਅਜਿਹੀਆਂ ਮਿਸਾਲਾਂ ਬਹੁਤ ਘੱਟ ਹਨ। ਭਵਿੱਖ ਵਿੱਚ ਇਹ ਗਿਣਤੀ ਹੋਰ ਵਧਣ ਵਾਲੀ ਹੈ। ਇਸ ਤਰ੍ਹਾਂ ਜਦੋਂ ਸਾਡੇ ਲੋਕ ਅਧਿਕਾਰੀ ਬਣ ਜਾਣਗੇ, ਤਾਂ ਉੱਚ ਵਰਗ ਦੇ ਲੋਕਾਂ ਵੱਲੋਂ ਸਾਡੇ ਤੇ ਕੀਤੇ ਜਾ ਰਹੇ ਜ਼ੁਲਮਾਂ ਵਿੱਚ ਕਮੀ ਆਵੇਗੀ। ਪਰ ਇਸ ਸਭ ਦੀ ਪ੍ਰਾਪਤੀ ਲਈ ਤੁਸੀਂ ਲੋਕ ਹਮੇਸ਼ਾ ਸੁਚੇਤ ਰਹੋ। ਇੱਕ ਕਹਾਵਤ ਹੈ, ਇੱਕ ਅੰਨ੍ਹਾ ਆਦਮੀ ਆਪਣੇ ਰਸਤੇ ਵਿੱਚ ਪਏ ਹੋਏ ਹੀਰੇ ਦੇ ਕੋਲੋਂ ਲੰਘ ਜਾਵੇ। ਇਸ ਲਈ ਮੈਂ ਕਹਿੰਦਾ ਹਾਂ, ਤੁਹਾਨੂੰ ਜੋ ਮੌਕਾ ਮਿਲਿਆ ਹੈ, ਉਸ ਨੂੰ ਬਰਬਾਦ ਨਾ ਕਰੋ। ਇਸ ਦੇਸ਼ ਦੀ ਰਾਜਨੀਤੀ ਵਿੱਚ ਜੋ ਪਹਿਲਾਂ ਕਦੇ ਨਹੀਂ ਹੋਇਆ ਸੀ, ਉਹ ਹੁਣ ਹੋ ਰਿਹਾ ਹੈ। ਹੁਣ ਤੱਕ ਇਹੀ ਗੱਲ ਚੱਲ ਰਹੀ ਸੀ, ਥੱਲੇ ਵਾਲੇ ਲੋਕ ਪੀਸਦੇ ਰਹਿੰਦੇ ਹਨ ਤੇ ਉੱਪਰ ਵਾਲੇ ਲੋਕ ਰੋਟੀ ਖਾਂਦੇ ਰਹਿੰਦੇ ਹਨ। ਉੱਪਰ ਵਾਲੇ ਲੋਕ ਮੌਜ ਮਸਤੀ ਕਰ ਰਹੇ ਹਨ ਅਤੇ ਥੱਲੇ ਵਾਲੇ ਲੋਕਾਂ ਦੀ ਜ਼ਿੰਦਗੀ ਮੁਸੀਬਤ ਵਿੱਚ ਰਹੀ ਹੈ। ਅੰਗਰੇਜ਼ਾਂ ਦਾ ਰਾਜ ਆਇਆ, ਪਰ ਇਸ ਨੇ ਸਾਡੇ ਹਾਲਾਤ ਵਿੱਚ ਤਬਦੀਲੀ ਲਿਆਉਣ ਦੀ ਕੋਸ਼ਿਸ਼ ਨਹੀਂ ਕੀਤੀ। ਉਹ ਅਜਨਬੀ ਸਨ, ਉਹਨਾਂ ਨੂੰ ਆਪਣਾ ਰਾਜ ਸਥਾਪਿਤ ਕਰਨ ਲਈ ਉੱਚ ਜਾਤੀਆਂ ਦੀ ਸਹਿਮਤੀ ਲੈਣੀ ਪੈਂਦੀ ਸੀ। ਇਸ ਲਈ ਅਸੀਂ ਤਰੱਕੀ ਨਹੀਂ ਕਰ ਸਕੇ। ਪਰ ਹੁਣ ਤੋਂ ਅਜਿਹਾ ਨਹੀਂ ਹੋਵੇਗਾ। ਅਸੀਂ ਵੀ ਨਵੇਂ ਸੰਵਿਧਾਨ ਅਨੁਸਾਰ ਸੱਤਾ ਵਿੱਚ ਆਵਾਂਗੇ। ਉੱਪਰਲੇ ਅਤੇ ਹੇਠਲੇ ਵਿੱਚ ਅਜਿਹਾ ਕੋਈ ਫਰਕ ਨਹੀਂ ਹੋਵੇਗਾ। ਇਸ ਕਾਨੂੰਨ ਨੂੰ ਬਣਾਉਣ ਵਾਲੀ ਵਿਧਾਨ ਸਭਾ ਵਿੱਚ ਸਾਨੂੰ ਵੱਖਰੀ ਪ੍ਰਤੀਨਿਧਤਾ ਮਿਲੀ ਹੈ। ਸਾਡੇ ਨੁਮਾਇੰਦੇ ਵਿਧਾਨ ਸਭਾ ਵਿੱਚ ਵੋਟ ਪਾਉਣਗੇ ਅਤੇ ਫਿਰ ਪੂਰੇ ਦੇਸ਼ ਦਾ ਪ੍ਰਸ਼ਾਸਨ ਉਹਨਾਂ ਦੀ ਸਲਾਹ ਅਨੁਸਾਰ ਚਲਾਇਆ ਜਾਵੇਗਾ। ਪਿੰਡ ਵਿੱਚ ਮਹਾਰ ਨੂੰ ਥਾਣੇ ਵਿੱਚ ਆਉਣ ਦੀ ਇਜਾਜ਼ਤ ਨਹੀਂ ਸੀ, ਪਰ ਜਦੋਂ ਉਹੀ ਮਹਾਰ ਵਿਧਾਨ ਸਭਾ ਵਿੱਚ ਜਾਣਗੇ, ਤਾਂ ਪਿੰਡ ਦੇ ਲੋਕਾਂ ਨੂੰ ਅਛੂਤ ਲੋਕਾਂ ਨਾਲ ਬਰਾਬਰ ਦਾ ਵਿਵਹਾਰ ਕਰਨਾ ਪਵੇਗਾ। ਇਸ ਗੱਲ ਦਾ ਕੋਈ ਭਰੋਸਾ ਨਹੀਂ ਹੈ ਕਿ ਤੁਸੀਂ ਪ੍ਰਾਪਤ ਕੀਤੀ ਇਸ ਸ਼ਕਤੀ ਦੀ ਪੂਰੀ ਵਰਤੋਂ ਕਰੋਗੇ। ਤੁਹਾਡੇ ਹੱਥਾਂ ਵਿੱਚ ਕਿਹੜੀ ਸ਼ਕਤੀ ਆ ਰਹੀ ਹੈ, ਇਸ ਬਾਰੇ ਪੂਰੀ ਤਰ੍ਹਾਂ ਸੁਚੇਤ ਰਹੋ ਅਤੇ ਇਸ ਸ਼ਕਤੀ ਬਾਰੇ ਸੋਚੋ। ਅਜਿਹਾ ਕੁਝ ਨਾ ਕਰੋ ਜੋ ਆਪਸੀ ਫੁੱਟ ਨੂੰ ਵਧਾਵੇ ਅਤੇ ਭਰਾਵਾਂ ਨੂੰ ਦੂਰ ਕਰੇ। ਦੂਰ-ਦੂਰ ਤੱਕ ਝਗੜੇ ਹੋ ਰਹੇ ਹਨ। ਨਾਸਿਕ ਜ਼ਿਲ੍ਹਾ ਅਤੇ ਕੋਕਣ ਇਸ ਦੀਆਂ ਸਪਸ਼ਟ ਉਦਾਹਰਣਾਂ ਹਨ। ਇਹ ਦੋਵੇਂ ਹਿੱਸੇ ਇੱਕ ਦੂਜੇ ਨਾਲ ਜੁੜੇ ਹੋਏ ਹਨ। ਜੇਕਰ ਕੋਕਣ ਅਤੇ ਨਾਸਿਕ ਵਿੱਚ ਵੱਡਾ ਸੱਤਿਆਗ੍ਰਹਿ ਨਾ ਹੋਇਆ ਹੁੰਦਾ, ਤਾਂ ਸਾਨੂੰ ਉਹ ਰਾਜਨੀਤਿਕ ਸ਼ਕਤੀ ਨਹੀਂ ਮਿਲਦੀ ਜੋ ਉਸ ਸੱਤਿਆਗ੍ਰਹਿ ਦੇ ਸਮੇਂ ਲੰਡਨ ਵਿੱਚ ਸੀ। ਇਸ ਬਾਰੇ ਹਰ ਰੋਜ਼ ਲੰਡਨ ਟਾਈਮਜ਼ ਵਿੱਚ ਖਬਰਾਂ ਛਪਦੀਆਂ ਸਨ। ਇੱਥੋਂ ਤੱਕ ਕਿ ਬ੍ਰਿਟਿਸ਼ ਲੋਕ ਵੀ ਉਹਨਾਂ ਖਬਰਾਂ ਬਾਰੇ ਹੈਰਾਨੀ ਪ੍ਰਗਟ ਕਰਦੇ ਸਨ। ਨਾਸਿਕ ਦੇ ਲੋਕਾਂ ਨੇ ਏਕਤਾ ਦੇ ਬਲ ਤੇ ਬਹੁਤ ਕੰਮ ਕੀਤੇ ਸਨ, ਪਰ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਹੈ ਕਿ ਉਹੀ ਨਾਸਿਕ ਜ਼ਿਲ੍ਹਾ ਹੁਣ ਆਪਣੇ ਪੈਰ ਘਸੀਟ ਰਿਹਾ ਹੈ। ਇੰਜ ਲੱਗਦਾ ਹੈ ਜਿਵੇਂ ਇੱਥੋਂ ਦੇ ਲੋਕ ਜਨਤਕ ਕੰਮਾਂ ਤੋਂ ਸੰਨਿਆਸ ਲੈ ਚੁੱਕੇ ਹਨ ਅਤੇ ਇਹ ਸਭ ਕਿਉਂ ਹੋ ਰਿਹਾ ਹੈ? ਇਸ ਲਈ ਇਗਤਪੁਰੀ ਦੀ ਘਟਨਾ ਨੂੰ ਨਿੱਜੀ ਨਫ਼ਰਤ ਦੀ ਇੱਕ ਉਦਾਹਰਣ ਵਜੋਂ ਲਿਆ ਜਾ ਸਕਦਾ ਹੈ। ਇੱਕ ਵਾਰ ਇੱਥੇ ਅਛੂਤਾਂ ਦੀ ਮੀਟਿੰਗ ਹੋ ਰਹੀ ਸੀ।
ਇੱਥੇ ਇਹ ਵਿਵਾਦ ਖੜ੍ਹਾ ਹੋ ਗਿਆ ਕਿ ਉਸ ਸਭਾ ਦਾ ਪ੍ਰਧਾਨ ਕੌਣ ਬਣੇਗਾ। ਆਖਰਕਾਰ ਇੱਕ ਥੰਮ ਨੂੰ ਪ੍ਰਧਾਨ ਨਿਯੁਕਤ ਕਰਕੇ ਮੀਟਿੰਗ ਦਾ ਕੰਮ ਅੱਗੇ ਵਧਾਉਣਾ ਪਿਆ। ਕੌਣ ਬਣੇਗਾ ਪ੍ਰਧਾਨ? ਕੌਣ ਬਣੇਗਾ ਸਕੱਤਰ? ਕੌਣ ਬਣੇਗਾ ਖਜ਼ਾਨਚੀ? ਇਹਨਾਂ ਗੱਲਾਂ ਨੂੰ ਲੈ ਕੇ ਉਹ ਇੱਕ ਦੂਜੇ ਨਾਲ ਈਰਖਾ ਕਰਦੇ ਹਨ। ਇੱਕ ਦੂਜੇ ਪ੍ਰਤੀ ਨਫ਼ਰਤ ਹੈ। ਜੇਕਰ ਇਹ ਸਥਿਤੀ ਬਣੀ ਰਹੀ ਤਾਂ ਇੰਨੀ ਮਿਹਨਤ ਤੋਂ ਬਾਅਦ ਮਿਲਿਆ ਇਹ ਮੌਕਾ ਵਿਅਰਥ ਚਲਾ ਜਾਵੇਗਾ। ਮੰਨ ਲਓ ਕਿ ਕੱਲ੍ਹ ਨਾਸਿਕ ਨੂੰ ਪ੍ਰਤੀਨਿਧਤਾ ਮਿਲਦੀ ਹੈ, ਤਾਂ ਤੁਸੀਂ ਉਸ ਨੂੰ ਚੁਣੋ ਜੋ ਬਿਨਾਂ ਕਿਸੇ ਸਵਾਰਥ ਦੇ ਕੰਮ ਕਰੇਗਾ। ਇਸ ਬਾਰੇ ਸੋਚੋ ਕਿ ਕੌਣ ਸਿਆਣਾ ਹੈ ਅਤੇ ਕੌਣ ਨਹੀਂ। ਇੱਜ਼ਤ ਦੇ ਭੁੱਖੇ ਲੋਕਾਂ ਦੀ ਮੂਰਖਤਾ ਦਾ ਸ਼ਿਕਾਰ ਨਾ ਹੋਵੋ। ਕੋਈ ਵੀ ਦੀਵਾ ਜਗਾਵੇ, ਰੋਸ਼ਨੀ ਹੀ ਦਿੰਦਾ ਹੈ। ਇਸ ਲਈ ਦੀਵਾ ਜਗਾਉਣਾ ਜ਼ਰੂਰੀ ਹੈ। ਆਪਸ ਵਿੱਚ ਵੰਡੀਆਂ ਨੂੰ ਖਤਮ ਕਰੋ। ਆਪਣੀਆਂ ਕਮੀਆਂ ਨੂੰ ਦੂਰ ਕਰਨ ਲਈ ਗਿਆਨ ਪ੍ਰਾਪਤ ਕਰੋ। ਮੀਟਿੰਗਾਂ ਵਿੱਚ ਪਾਸ ਕੀਤੇ ਮਤਿਆਂ ਵੱਲ ਧਿਆਨ ਦਿਓ ਅਤੇ ਰੁਕਾਵਟਾਂ ਨੂੰ ਦੂਰ ਕਰਨ ਦੇ ਤਰੀਕੇ ਲੱਭੋ। ਜੇ ਕੋਈ ਨਾਰੂ, ਬਿਮਾਰੀ ਹੋ ਜਾਵੇ ਤਾਂ ਇਸ ਬਾਰੇ ਕੋਈ ਹੰਗਾਮਾ ਨਾ ਕਰੋ, ਇਸ ਦੇ ਰੋਗ ਦਾ ਇਲਾਜ ਕਰੋ। ਸਥਿਤੀ ਬਾਰੇ ਜਾਣੋ। ਕੋਈ ਵੀ ਤੁਹਾਡੇ ਘਰ ਆ ਕੇ ਤੁਹਾਨੂੰ ਸਥਿਤੀ ਬਾਰੇ ਸੂਚਿਤ ਨਹੀਂ ਕਰੇਗਾ। ਇਸ ਦੇ ਲਈ ਜਨਤਾ ਅਖਬਾਰ ਖਰੀਦੋ। ਮੈਂ ਤੁਹਾਨੂੰ ਇੱਕ ਹੋਰ ਚੀਜ਼ ਬਾਰੇ ਚੇਤਾਵਨੀ ਦੇਣਾ ਚਾਹੁੰਦਾ ਹਾਂ। ਪੁਣੇ ਸਮਝੌਤੇ ਤੇ ਦਸਤਖਤ ਕੀਤੇ, ਪਰ ਹਿੰਦੂ ਇਸ ਨੂੰ ਦਿਲੋਂ ਨਾਪਸੰਦ ਕਰਦੇ ਹਨ। ਜੇ ਤੁਸੀਂ ਸਾਰਿਆਂ ਨੂੰ ਪੁੱਛੋ ਤਾਂ ਅਸੀਂ ਹਿੰਦੂ ਧਰਮ ਦੀ ਰੱਖਿਆ ਕਰ ਸਕਦੇ ਹਾਂ, ਪਰ ਹਿੰਦੂ ਲੋਕ ਅਜਿਹੇ ਹਨ ਕਿ ਉਹ ਤੁਹਾਨੂੰ ਪੂਨੇ ਸਮਝੌਤੇ ਦਾ ਲਾਭ ਨਹੀਂ ਲੈਣ ਦੇਣਾ ਚਾਹੁੰਦੇ। ਕੱਲ੍ਹ ਨੂੰ ਹਿੰਦੂ ਅਤੇ ਮੁਸਲਮਾਨ ਸਭਾ ਵਿੱਚ ਇਕੱਠੇ ਹੋ ਜਾਣਗੇ ਅਤੇ ਤੁਹਾਨੂੰ ਕੰਕਰ ਵਾਂਗ ਵੱਖ ਕਰ ਦੇਣਗੇ। ਸੱਤਾ ਦੀ ਵੰਡ ਨੂੰ ਲੈ ਕੇ ਸਾਡੇ ਆਪਸ ਵਿੱਚ ਟਕਰਾਅ ਹੋਵੇਗਾ ਅਤੇ ਸਾਨੂੰ ਉਸ ਟਕਰਾਅ ਵਿੱਚ ਆਪਣਾ ਹਿੱਸਾ ਪ੍ਰਾਪਤ ਕਰਨਾ ਚਾਹੀਦਾ ਹੈ। ਮਹਾਭਾਰਤ ਵਿੱਚ ਵੀ ਕੌਰਵਾਂ ਅਤੇ ਪਾਂਡਵਾਂ ਵਿੱਚ ਯੁੱਧ ਹੋਇਆ ਸੀ, ਪਰ ਉਸ ਵਿੱਚ ਭੀਸ਼ਮਾਚਾਰੀਆ ਨੂੰ ਪਾਂਡਵਾਂ ਦੀ ਅਸਲ ਸਥਿਤੀ ਜਾਣਨ ਦੇ ਬਾਵਜੂਦ ਕੌਰਵਾਂ ਦਾ ਸਾਥ ਦੇਣਾ ਪਿਆ, ਕਿਉਂਕਿ ਉਹ ਉਹਨਾਂ ਤੋਂ ਦਾਣਾ ਪਾਣੀ ਲੈਂਦੇ ਰਹੇ, ਅਰਥਾਤ ਅਰਥਸਲ ਪੁਰਸ਼ੋਦਾਸ। ਆਦਮੀ ਪੈਸੇ ਦਾ ਗੁਲਾਮ ਹੈ। ਆਪਣੀਆਂ ਗਲਤੀਆਂ ਨੂੰ ਅਤੇ ਲੋਕਾਂ ਦੀਆਂ ਚਾਲਾਂ ਨੂੰ ਪਛਾਣੋ ਅਤੇ ਉਸ ਅਨੁਸਾਰ ਵਿਵਹਾਰ ਕਰੋ। ਇਹ ਸਭ ਕੁਝ ਪਰਮੇਸ਼ੁਰ ਕਰਦਾ ਹੈ। ਇਹ ਰੱਬ ਹੀ ਹੈ ਜਿਸ ਨੇ ਸਾਨੂੰ ਅਛੂਤਾਂ ਨੂੰ ਜਨਮ ਦਿੱਤਾ ਹੈ। ਪਰਮਾਤਮਾ ਦੀ ਇੱਛਾ ਹੈ ਕਿ ਇਹੋ ਜਿਹੀਆਂ ਸੋਚਾਂ ਨੂੰ ਦਿਲ ਵਿੱਚੋਂ ਕੱਢ ਦਿੱਤਾ ਜਾਵੇ। ਇਸ ਵੇਲੇ ਰੱਬ ਬਾਰੇ ਨਹੀਂ ਸੋਚਣਾ ਚਾਹੀਦਾ। ਪਿਛਲੇ ਜਨਮ ਵਿੱਚ ਕੀਤੇ ਕਿਸੇ ਪਾਪ ਕਰਕੇ ਨਹੀਂ ਅੱਜ ਸਾਡੀ ਹਾਲਤ ਇਹੋ ਜਿਹੀ ਹੈ, ਕਿਉਂਕਿ ਲੋਕਾਂ ਨੇ ਆਪਣੇ ਹਿੱਤ ਪੂਰੇ ਕੀਤੇ ਅਤੇ ਸਾਡਾ ਨੁਕਸਾਨ ਕੀਤਾ। ਇਹ ਪਿਛਲੇ ਜਨਮ ਦੇ ਪਾਪਾਂ ਕਰਕੇ ਨਹੀਂ ਹੋਇਆ ਹੈ। ਜੇ ਕਿਸੇ ਮਹਾਰਾਂ ਕੋਲ ਜ਼ਮੀਨ ਨਹੀਂ ਹੈ ਤਾਂ ਇਹ ਇਸ ਲਈ ਹੈ ਕਿਉਂਕਿ ਹੋਰ ਲੋਕਾਂ ਨੇ ਉਸ ਨੂੰ ਹੜਪ ਲਿਆ ਹੈ, ਹੋਰ ਲੋਕਾਂ ਨੇ ਲੁੱਟਿਆ। ਇਸੇ ਕਰਕੇ ਅੱਜ ਅਛੂਤਾਂ ਕੋਲ ਨੌਕਰੀਆਂ ਨਹੀਂ ਹਨ। ਜੋ ਵੀ ਚੰਗਾ ਜਾਂ ਮਾੜਾ ਹੋ ਰਿਹਾ ਹੈ, ਉਸ ਵਿੱਚ ਸੁਧਾਰ ਕਰਨਾ ਸਾਡੇ ਆਪਣੇ ਹੱਥਾਂ ਵਿੱਚ ਹੈ। ਅਛੂਤ ਵਰਗ ਨਾਲ ਸੰਬੰਧਿਤ ਮਜ਼ਦੂਰਾਂ ਨੂੰ ਹਟਾ ਦਿੱਤਾ ਜਾਂਦਾ ਹੈ। ਸੰਕਟ ਦਾ ਇਹ ਬੋਝ ਮਜ਼ਦੂਰਾਂ ਦੀਆਂ ਦੂਜੀਆਂ ਜਮਾਤਾਂ ਉੱਤੇ ਤੁਰੰਤ ਨਹੀਂ ਪੈਂਦਾ, ਕਿਉਂਕਿ ਦੂਜੀਆਂ ਜਮਾਤਾਂ ਦੇ ਮਜ਼ਦੂਰਾਂ ਦੀ ਜਾਤ ਅਤੇ ਧਰਮ ਵੱਖ-ਵੱਖ ਹੁੰਦੇ ਹਨ। ਸੰਕਟ ਦਾ ਇਹ ਬੋਝ ਦੂਜੀਆਂ ਜਮਾਤਾਂ ਦੇ ਮਜ਼ਦੂਰਾਂ ਤੇ ਤੁਰੰਤ ਨਹੀਂ ਪੈਂਦਾ, ਕਿਉਂਕਿ ਕਾਨੂੰਨ ਪ੍ਰੀਸ਼ਦ 'ਚ ਮਜ਼ਦੂਰਾਂ ਦੀ ਜਾਤ ਅਤੇ ਧਰਮ ਦੇ ਨੁਮਾਇੰਦੇ ਆਪਣੀ ਜਮਾਤ ਦੇ ਨੁਮਾਇੰਦੇ ਹਨ, ਇੱਥੇ ਨਹੀਂ ਹਨ। ਸਾਡਾ ਇੱਕ ਨੁਮਾਇੰਦਾ ਇੱਥੇ ਹੈ, ਪਰ ਉਹ ਗਰੀਬ ਆਦਮੀ ਇੱਥੇ ਆਪਣੀ ਕਲਾਸ ਬਾਰੇ ਕੁਝ ਨਹੀਂ ਕਹਿੰਦਾ। ਪਰ ਹੁਣ ਸਥਿਤੀ ਬਦਲ ਜਾਵੇਗੀ।
ਇਸ ਤੋਂ ਬਾਅਦ ਵਾਇਸਰਾਏ ਦੀ ਲਾ ਕੌਂਸਲ ਵਿੱਚ 18% ਪ੍ਰਤੀਨਿਧ ਸਾਡੇ ਭਾਈਚਾਰੇ ਵਿੱਚੋਂ ਚੁਣੇ ਜਾਣਗੇ। ਇਸ ਲਈ ਸਾਨੂੰ ਸਾਵਧਾਨ ਰਹਿਣਾ ਪਵੇਗਾ ਅਤੇ ਸਿਰਫ ਉਹਨਾਂ ਲੋਕਾਂ ਨੂੰ ਚੁਣਨਾ ਹੋਵੇਗਾ ਜੋ ਸਹੀ ਢੰਗ ਨਾਲ ਕੰਮ ਕਰਨ ਜਾ ਰਹੇ ਹਨ। ਕਿਸਮਤ 'ਤੇ ਭਰੋਸਾ ਨਾ ਕਰੋ, ਆਪਣੇ ਹੱਥਾਂ ਦੇ ਜ਼ੋਰ ਨਾਲ ਕਰੋ। ਤੁਸੀਂ ਮੇਰੇ ਭਾਸ਼ਣ ਨੂੰ ਬਹੁਤ ਸ਼ਾਂਤੀ ਨਾਲ ਸੁਣਿਆ ਅਤੇ ਇਸ ਲਈ ਮੈਂ ਤੁਹਾਨੂੰ ਸਾਰਿਆਂ ਨੂੰ ਆਪਣਾ ਧੰਨਵਾਦ ਪ੍ਰਗਟ ਕਰਦਾ ਹਾਂ।
ਧੰਨਵਾਦ ਸਾਥੀਓ, ਤੁਸੀਂ ਵੀਡੀਓ ਨਾਲ ਆਖਰ ਤੱਕ ਜੁੜੇ ਰਹੇ। ਉਮੀਦ ਹੈ ਕਿ ਇਸ ਨਾਲ ਗਿਆਨ ਵਿੱਚ ਵਾਧਾ ਜ਼ਰੂਰ ਹੋਇਆ ਹੋਵੇਗਾ। ਤੁਸੀਂ ਜੁੜੇ ਰਹੋ EQUALITY AND JUSTICE Patiala YouTube channel ਨਾਲ। ਇਸ ਵੀਡੀਓ ਨੂੰ ਉਹਨਾਂ ਨਾਲ ਸਾਂਝਾ ਜ਼ਰੂਰ ਕਰਦੇ ਰਹੋ। ਇਹ ਵੀਡੀਓ ਤੁਹਾਡੇ ਤੱਕ ਪਹੁੰਚਦੇ ਰਹਿਣ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ। ਹੁਣ ਸਾਨੂੰ ਇਜਾਜ਼ਤ ਦਿਓ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।